ਪਿੰਡ ਬਾਦਲ ਦੇ ਵਿੱਚ ਮੌਜੂਦ ਹੈ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ ਹੈ, ਤਾਂ ਸੁਨੀਲ ਸਿੰਘ ਜਾਖੜ ਇੱਥੇ ਪਹੁੰਚੇ ਨੇ ਗੱਲਬਾਤ ਕਰਨ। ਜਾਖੜ ਸਾਹਿਬ, ਪਹਿਲੀ ਬਰਸੀ ਮਨਾਈ ਜਾ ਰਹੀ ਹੈ, ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਉਹਨਾਂ ਦੀ ਸ਼ਖਸੀਅਤ ਨੂੰ ਅੱਜ ਤੁਸੀਂ ਜਿਹੜੇ ਲੋਕਾਂ ਦੀ ਭਾਵਨਾਵਾਂ ਦੇਖੀਆਂ ਸਭ, ਉਹ ਆਪਣੀ ਸ਼ਖਸੀਅਤ ਨਾਲ ਉਹਨਾਂ ਨੇ ਇੱਜ਼ਤ ਕਮਾਈ, ਅਥਾਰਟੀ ਕਮਾਈ। ਅੱਜ ਲੋਕ ਕੁਰਸੀ ਤੇ ਬੈਠ ਕੇ ਤਾਂ ਹਰੇਕ ਵੀ ਕਹਿੰਦਾ ਭਲਵਾਨ ਬਣ ਜਾਂਦਾ। ਇਸ ਕਰਕੇ ਲੋਕਾਂ ਨੂੰ ਅੱਜ ਦੇ ਹਾਲਾਤ 'ਚ ਦੇਖਣਾ ਪਊਗਾ ਜੋ ਪੰਜਾਬ ਦੀ ਰਾਜਨੀਤੀ 'ਚ ਖਾਸ ਕਰਕੇ ਜੋ ਵਾਪਰ ਰਿਹਾ ਤੇ ਵਿਧਾਨ ਸਭਾ ਦੇ ਅੰਦਰ ਜੋ ਕੁਝ ਹੋਇਆ। ਮੈਂ ਸਮਝਦਾ ਲੋਕਾਂ ਨੂੰ ਹੁਣ ਚੇਤੇ ਆਇਆ ਹੋਣਾ ਵੀ ਇਸ ਕਿਸਮ ਦੇ ਵੀ ਲੋਕ ਰਾਜਨੀਤੀ 'ਚ ਹੋਏ ਹੈ ਜਿਨ੍ਹਾਂ ਨੇ ਸੇਧ ਦਿੱਤੀ ਹੈ, ਆਪਣੇ ਵਿਰੋਧੀਆਂ ਨੂੰ ਵੀ ਉਹਨਾਂ ਨੇ ਨਾਲ ਲੈ ਕੇ ਆਪਣੇ ਉਹਦੇ 'ਚ ਕਰਕੇ ਕਰਾਇਆ। ਤੇ ਮੈਂ ਇਸ ਕਰਕੇ he was relevant from the day 1 ਤੇ ਅੱਜ ਵੀ ਉਨੇ ਹੀ ਰੈਲੇਵੈਂਟ ਤੇ ਪ੍ਰਸੰਗਿਕ ਹੈ।
ਲੰਬਾ ਸਮਾਂ ਬੀਜੇਪੀ ਅਕਾਲੀ ਦਲ ਇਕੱਠੇ ਰਹੇ ਨੇ, ਤਾਂ ਹੁਣ ਇਲੈਕਸ਼ਨ ਵੀ ਨੇੜੇ ਆ, ਹੁਣ ਕੀ ਲੱਗਦਾ ਹੈ ਕਿ ਚਰਚਾਵਾਂ ਬਹੁਤ ਨੇ, ਮੋਹਰ ਕਦੋਂ ਲੱਗੇਗੀ ਜਿਹੜੇ ਗਠਬੰਧਨ ਨੂੰ ਕਿਹਾ ਜਾ ਰਿਹਾ?
ਇਹ ਗੱਲਾਂ ਦੇਖੋ ਚੰਡੀਗੜ੍ਹ 'ਚ ਵੀ ਨਹੀਂ ਹੋਣੀਆਂ, ਨਾ ਹੀ ਇੱਥੇ ਬਾਦਲ ਪਿੰਡ 'ਚ ਹੋਣੀਆਂ, ਦਿੱਲੀ ਬੈਠ ਕੇ ਫੈਸਲੇ ਹੋਣੇ ਆ। ਇਹਨਾਂ ਦੇ ਉੱਤੇ ਜੋ ਕੁਝ ਹੋਣਾ ਨਾ ਹੋਣਾ, ਪਰ ਜਿਹੜੇ ਫੈਕਟ ਹੈ ਰਾਜਨੀਤੀ ਦੇ ਵੀ ਇਸ ਕਿਸਮ ਦੀ ਵਿਲੱਖਣ ਸ਼ਖਸੀਅਤਾਂ ਹੁਣ ਲੋਕ ਭਾਲਦੇ ਫਿਰਨਗੇ ਤੇ ਹੋ ਸਕਦਾ ਵੀ ਅੱਜ ਜਦੋਂ ਇੱਥੋਂ ਲੋਕ ਸੇਧ ਲੈਣ ਵੀ।
ਕੀ ਲੱਗਦਾ ਕਿ ਦੋਨਾਂ ਪਾਰਟੀਆਂ ਨੂੰ ਲੋੜ ਹੈ ਇਕੱਠੇ ਹੋਣ ਦੀ ਹੁਣ?
ਉਹ ਸਾਰੀਆਂ ਗੱਲਾਂ ਬਾਰ-ਬਾਰ ਹੋ ਗਈਆਂ, ਹੁਣ ਇਹਦੇ ਤੇ ਜੋ ਵੀ ਫੈਸਲਾ ਹੋਣਾ।
ਸੋ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਇਹ ਗੱਲਾਂ ਚੱਲ ਰਹੀਆਂ ਨੇ, ਪਰ ਇਹਦੇ ਉੱਤੇ ਜਿਹੜਾ ਕਿ ਫੈਸਲਾ ਹੈ ਉਹ party high command ਨੇ ਲੈਣਾ, ਤਾਂ ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਤੱਕ ਜਿਹੜਾ ਕਿ ਉਹ ਕਲੀਅਰ ਹੋ ਜਾਵੇਗਾ ਕਿ ਅਕਾਲੀ ਦਲ ਅਤੇ ਭਾਜਪਾ ਇਕੱਠੇ ਹੋ ਰਹੇ ਨੇ। ਪਿੰਡ ਬਾਦਲ ਦੇ ਵਿੱਚ ਮੌਜੂਦ ਹੈ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ ਹੈ, ਤਾਂ ਸੁਨੀਲ ਸਿੰਘ ਜਾਖੜ ਇੱਥੇ ਪਹੁੰਚੇ ਨੇ ਗੱਲਬਾਤ ਕਰਨ। ਜਾਖੜ ਸਾਹਿਬ, ਪਹਿਲੀ ਬਰਸੀ ਮਨਾਈ ਜਾ ਰਹੀ ਹੈ, ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਉਹਨਾਂ ਦੀ ਸ਼ਖਸੀਅਤ ਨੂੰ ਅੱਜ ਤੁਸੀਂ ਜਿਹੜੇ ਲੋਕਾਂ ਦੀ ਭਾਵਨਾਵਾਂ ਦੇਖੀਆਂ ਸਭ, ਉਹ ਆਪਣੀ ਸ਼ਖਸੀਅਤ ਨਾਲ ਉਹਨਾਂ ਨੇ ਇੱਜ਼ਤ ਕਮਾਈ, ਅਥਾਰਟੀ ਕਮਾਈ। ਅੱਜ ਲੋਕ ਕੁਰਸੀ ਤੇ ਬੈਠ ਕੇ ਤਾਂ ਹਰੇਕ ਵੀ ਕਹਿੰਦਾ ਭਲਵਾਨ ਬਣ ਜਾਂਦਾ। ਇਸ ਕਰਕੇ ਲੋਕਾਂ ਨੂੰ ਅੱਜ ਦੇ ਹਾਲਾਤ 'ਚ ਦੇਖਣਾ ਪਊਗਾ ਜੋ ਪੰਜਾਬ ਦੀ ਰਾਜਨੀਤੀ 'ਚ ਖਾਸ ਕਰਕੇ ਜੋ ਵਾਪਰ ਰਿਹਾ ਤੇ ਵਿਧਾਨ ਸਭਾ ਦੇ ਅੰਦਰ ਜੋ ਕੁਝ ਹੋਇਆ। ਮੈਂ ਸਮਝਦਾ ਲੋਕਾਂ ਨੂੰ ਹੁਣ ਚੇਤੇ ਆਇਆ ਹੋਣਾ ਵੀ ਇਸ ਕਿਸਮ ਦੇ ਵੀ ਲੋਕ ਰਾਜਨੀਤੀ 'ਚ ਹੋਏ ਹੈ ਜਿਨ੍ਹਾਂ ਨੇ ਸੇਧ ਦਿੱਤੀ ਹੈ, ਆਪਣੇ ਵਿਰੋਧੀਆਂ ਨੂੰ ਵੀ ਉਹਨਾਂ ਨੇ ਨਾਲ ਲੈ ਕੇ ਆਪਣੇ ਉਹਦੇ 'ਚ ਕਰਕੇ ਕਰਾਇਆ। ਤੇ ਮੈਂ ਇਸ ਕਰਕੇ he was relevant from the day 1 ਤੇ ਅੱਜ ਵੀ ਉਨੇ ਹੀ ਰੈਲੇਵੈਂਟ ਤੇ ਪ੍ਰਸੰਗਿਕ ਹੈ।
ਲੰਬਾ ਸਮਾਂ ਬੀਜੇਪੀ ਅਕਾਲੀ ਦਲ ਇਕੱਠੇ ਰਹੇ ਨੇ, ਤਾਂ ਹੁਣ ਇਲੈਕਸ਼ਨ ਵੀ ਨੇੜੇ ਆ, ਹੁਣ ਕੀ ਲੱਗਦਾ ਹੈ ਕਿ ਚਰਚਾਵਾਂ ਬਹੁਤ ਨੇ, ਮੋਹਰ ਕਦੋਂ ਲੱਗੇਗੀ ਜਿਹੜੇ ਗਠਬੰਧਨ ਨੂੰ ਕਿਹਾ ਜਾ ਰਿਹਾ?
ਇਹ ਗੱਲਾਂ ਦੇਖੋ ਚੰਡੀਗੜ੍ਹ 'ਚ ਵੀ ਨਹੀਂ ਹੋਣੀਆਂ, ਨਾ ਹੀ ਇੱਥੇ ਬਾਦਲ ਪਿੰਡ 'ਚ ਹੋਣੀਆਂ, ਦਿੱਲੀ ਬੈਠ ਕੇ ਫੈਸਲੇ ਹੋਣੇ ਆ। ਇਹਨਾਂ ਦੇ ਉੱਤੇ ਜੋ ਕੁਝ ਹੋਣਾ ਨਾ ਹੋਣਾ, ਪਰ ਜਿਹੜੇ ਫੈਕਟ ਹੈ ਰਾਜਨੀਤੀ ਦੇ ਵੀ ਇਸ ਕਿਸਮ ਦੀ ਵਿਲੱਖਣ ਸ਼ਖਸੀਅਤਾਂ ਹੁਣ ਲੋਕ ਭਾਲਦੇ ਫਿਰਨਗੇ ਤੇ ਹੋ ਸਕਦਾ ਵੀ ਅੱਜ ਜਦੋਂ ਇੱਥੋਂ ਲੋਕ ਸੇਧ ਲੈਣ ਵੀ।
ਕੀ ਲੱਗਦਾ ਕਿ ਦੋਨਾਂ ਪਾਰਟੀਆਂ ਨੂੰ ਲੋੜ ਹੈ ਇਕੱਠੇ ਹੋਣ ਦੀ ਹੁਣ?
ਉਹ ਸਾਰੀਆਂ ਗੱਲਾਂ ਬਾਰ-ਬਾਰ ਹੋ ਗਈਆਂ, ਹੁਣ ਇਹਦੇ ਤੇ ਜੋ ਵੀ ਫੈਸਲਾ ਹੋਣਾ।
ਸੋ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਇਹ ਗੱਲਾਂ ਚੱਲ ਰਹੀਆਂ ਨੇ, ਪਰ ਇਹਦੇ ਉੱਤੇ ਜਿਹੜਾ ਕਿ ਫੈਸਲਾ ਹੈ ਉਹ party high command ਨੇ ਲੈਣਾ, ਤਾਂ ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਤੱਕ ਜਿਹੜਾ ਕਿ ਉਹ ਕਲੀਅਰ ਹੋ ਜਾਵੇਗਾ ਕਿ ਅਕਾਲੀ ਦਲ ਅਤੇ ਭਾਜਪਾ ਇਕੱਠੇ ਹੋ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਪਿੰਡ ਬਾਦਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।